ਖੇਡ ਜਗਤ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਨੇ ਇੱਕ ਹੋਰ ਅ, ਰਿਕਾਰਡ ਆਪਣੇ ਨਾਮ ਦਰਜ ਕਰ ਲਿਆ। ਵਿਰਾਟ ਕੋਹਲੀ ਵਨਡੇ ਕ੍ਰਿਕਟ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਦੂਜੇ ਭਾਰਤੀ ਖਿਡਾਰੀ ਬਣ ਚੁੱਕੇ ਨੇ ਤੇ ਜੇਕਰ ਵਿਸ਼ਵ ਪੱਧਰ ਦੀ, ਦੁਨੀਆ ਪੱਧਰ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਦੌੜਾਂ ਵਨਡੇ ਕ੍ਰਿਕਟ ਦੇ ਵਿੱਚ ਬਣਾਉਣ ਵਾਲੇ ਤੀਜੇ ਬੱਲੇਬਾਜ਼ ਬਣ ਚੁੱਕੇ ਨੇ। ਚੌਦਾਂ ਹਜ਼ਾਰ ਦੌੜਾਂ ਉਹਨਾਂ ਨੇ ਅੱਜ ਪੂਰੀਆਂ ਕਰ ਲਈਆਂ। ਤੇਰਾਂ ਹਜ਼ਾਰ ਨੌਂ ਸੌ ਪਚਾਸੀ ਦੌੜਾਂ ਦੇ ਨਾਲ ਉਹ ਤੀਜੇ ਨੰਬਰ ਤੇ ਚੱਲ ਰਹੇ ਸਨ ਤੇ ਅੱਜ ਉਹਨਾਂ ਨੇ ਚੌਦਾਂ ਹਜ਼ਾਰ ਦਾ ਜਿਹੜਾ ਅੰਕੜਾ ਹੈ ਉਹ ਪੂਰਾ ਕਰ ਲਿਆ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਅ, ਭਾਰਤ ਦੇ ਪਿਤਾਮਾ ਕਹਿਣ ਅ, ਕਹੇ ਜਾਣ ਵਾਲੇ ਕ੍ਰਿਕਟ ਦੇ ਸਚਿਨ ਤੇਂਦੁਲਕਰ ਅਠਾਰਾਂ ਹਜ਼ਾਰ ਚਾਰ ਸੌ ਛੱਬੀ ਦੌੜਾਂ ਬਣਾ ਕੇ, ਚਾਰ ਸੌ ਤੋਂ ਵੱਧ ਮੈਚ ਉਹਨਾਂ ਨੇ ਖੇਡੇ ਹੈ ਤੇ ਅਠਾਰਾਂ ਹਜ਼ਾਰ ਚਾਰ ਸੌ ਛੱਬੀ ਦੌੜਾਂ ਬਣਾ ਕੇ ਉਹ ਵਿਸ਼ਵ ਦੇ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਜਿਹੜੇ ਬੱਲੇਬਾਜ਼ ਨੇ, ਉਹਨਾਂ ਦੇ ਨਾਮ ਇਹ ਰਿਕਾਰਡ ਦਰਜ ਹੈ ਤੇ ਅੱਜ ਭਾਰਤ ਦੇ ਦੂਜੇ ਤੇ ਵਿਸ਼ਵ ਦੇ ਤੀਜੇ ਖਿਡਾਰੀ ਵਿਰਾਟ ਕੋਹਲੀ ਬਣ ਚੁੱਕੇ ਨੇ। ਇਸ ਤੋਂ ਇਲਾਵਾ ਕੁਮਾਰ ਸੰਗਾਕਾਰਾ ਦਾ ਜਿਹੜਾ ਨ- ਨੰਬਰ ਹੈ ਉਹ ਦੂਜਾ ਨੰਬਰ ਆਉਂਦਾ ਹੈ। ਉਹਦੇ ਜਿਹੜੇ ਸਕੋਰ ਹੈ ਉਹ ਚੌਦਾਂ ਹਜ਼ਾਰ ਦੋ ਸੌ ਪਚਾਸੀ ਦੌੜਾਂ ਨਾਲ ਉਹ ਦੂਜੇ ਨੰਬਰ ਤੇ ਹੈ। ਭਾਰਤ ਦੇ ਅ, ਵਿਰਾਟ ਕੋਹਲੀ ਦੂਜੇ ਖਿਡਾਰੀ ਬਣ ਚੁੱਕੇ ਨੇ ਸਭ ਤੋਂ ਵੱਧ ਦੌੜਾਂ ਵਨਡੇ ਕ੍ਰਿਕਟ ਦੇ ਵਿੱਚ। ਕੁਮਾਰ ਸੰਗਾਕਾਰਾ ਵਿਸ਼ਵ ਦੇ ਦੂਜੇ ਨੰਬਰ ਦੇ ਖਿਡਾਰੀ ਹੈ ਜਿਨ੍ਹਾਂ ਨੇ ਸਭ ਤੋਂ ਵੱਧ ਦੌੜਾਂ ਵਨਡੇ ਕ੍ਰਿਕਟ ਦੇ ਵਿੱਚ ਬਣਾਈਆਂ ਨੇ। ਉਹਨਾਂ ਨੇ ਚੌਦਾਂ ਹਜ਼ਾਰ ਦੋ ਸੌ ਪਚਾਸੀ ਦੌੜਾਂ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ। ਤਾਂ ਇਸ ਤੋਂ ਇਲਾਵਾ ਗੱਲ ਕਰ ਲਈਏ ਤਾਂ ਅ, ਸਚਿਨ ਤੇਂਦੁਲਕਰ ਦੇ ਅ, ਸਭ ਤੋਂ ਵੱਧ ਦੌੜਾਂ ਅਠਾਰਾਂ ਹਜ਼ਾਰ ਚਾਰ ਸੌ ਛੱਬੀ ਦੌੜਾਂ, ਚਾਰ ਸੌ ਤੋਂ ਵੱਧ ਮੈਚ ਉਹਨਾਂ ਨੇ ਖੇਡੇ ਅਤੇ ਜਿਹੜਾ ਵੱਡਾ ਰਿਕਾਰਡ ਹੈ ਉਹਨਾਂ ਦੇ ਨਾਮ ਦਰਜ ਹੈ ਤੇ ਅੱਜ ਇਸ ਦੇ ਵਿੱਚ ਇੱਕ ਹੋਰ ਭਾਰਤੀ ਕ੍ਰਿਕਟ ਖਿਡਾਰੀ ਨੇ ਆਪਦਾ ਨਾਮ ਦਰਜ ਕਰ ਲਿਆ ਤੇ ਚੌਦਾਂ ਹਜ਼ਾਰ ਦੌੜਾਂ ਪੂਰੀਆਂ ਕਰਨ ਵਾਲੇ ਵਿਰਾਟ ਕੋਹਲੀ ਜਿਹੜੇ ਉਹ ਖਿਡਾਰੀ ਬਣ ਚੁੱਕੇ ਨੇ। ਅੱਜ ਅ, ਜਿਹੜੀ ਚੈਂਪੀਅਨਸ ਟਰਾਫੀ ਚੱਲ ਰਹੀ ਹੈ, ਪਾਕਿਸਤਾਨ ਦੇ ਖਿਲਾਫ ਖੇਡਦਿਆਂ ਉਹਨਾਂ ਨੇ ਜਿਹੜਾ ਇਹ ਚੌਦਾਂ ਹਜ਼ਾਰ ਦਾ ਅੰਕੜਾ ਆਪਦਾ ਉਹ ਪੂਰਾ ਕੀਤਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।